ਤੁਹਾਨੂੰ ਪੰਜਾਬ ਦੇ ਆਖਰੀ ਗੁਰੂ ਘਰ ਦੀ ਉਹ ਤਸਵੀਰ ਦਿਖਾਵਾਂਗੇ ਜੋ ਚਾਰੋਂ ਪਾਸੋਂ ਪਾਣੀ ਦੇ ਨਾਲ ਘਿਰਿਆ ਹੋਇਆ ਹੈ। ਮਹਾਰਾਜ ਦੇ ਪਾਵਨ ਸਰੂਪ ਵੀ ਇਸ ਗੁਰੂ ਘਰ ਦੇ ਵਿੱਚ ਮੌਜੂਦ ਨੇ। ਸੰਗਤ ਉਹਨਾਂ ਨੂੰ ਕਿਤੇ ਵੀ ਸ਼ਿਫਟ ਨਹੀਂ ਕਰ ਰਹੀ। ਸਰਕਾਰ ਦਾ ਕੋਈ ਨੁਮਾਇੰਦਾ ਤਾਂ ਨਹੀਂ ਪਹੁੰਚਿਆ, ਪਰ ਅਸੀਂ ਰਿਸਕ ਲੈ ਕੇ ਦਿਖਾਵਾਂਗੇ ਕਿ ਕਿਵੇਂ ਗੁਰੂ ਘਰ ਦੇ ਵਿੱਚ ਸੰਗਤ ਰਹਿ ਰਹੀ ਹੈ। ਲੱਗਦਾ ਕਿ ਗੁਰੂ ਘਰ 'ਚ ਵੀ ਪਾਣੀ ਆ ਜਾਣਾ ਬਾਈ, ਜਿਸ ਤਰੀਕੇ ਨਾਲ ਹੁਣ ਪਾਣੀ ਦਾ ਬਹਾਵ ਹੈ?
ਹਾਂਜੀ, ਬਿਲਕੁਲ ਜੀ, ਪਾਣੀ ਚੜ੍ਹਦਾ ਹੀ ਹੈ, ਸਾਨੂੰ ਘਟਦਾ ਨਹੀਂ ਦਿਖਦਾ। ਸਵੇਰ ਦਾ ਬਹੁਤ ਪਾਣੀ ਚੜ੍ਹ ਚੁੱਕਾ ਵਾ, ਬਹੁਤ ਨੁਕਸਾਨ ਹੋ ਚੁੱਕਾ, ਫਸਲਾਂ ਮਰ ਗਈਆਂ, ਘਰੋਂ ਬੇਘਰ ਹੋ ਗਏ ਨੇ, ਮਾਲ ਡੰਗਰ ਸਭ ਲੈ ਗਏ ਨੇ ਕੱਢ ਕੇ, ਬਸ ਆਹ ਚੰਦ ਲੋਕ, ਕੁਛ ਬੀਬੀਆਂ ਭੈਣਾਂ ਥੋੜ੍ਹੇ ਬਹੁਤ ਰਹਿ ਗਏ।
ਗੁਰੂ ਮਹਾਰਾਜ ਦਾ ਪਾਵਨ ਸਰੂਪ ਗੁਰਦੁਆਰੇ ਦੇ ਵਿੱਚ ਹੈ, ਕਿਉਂਕਿ ਕਈ ਥਾਵਾਂ ਤੋਂ ਸ਼ਿਫਟ ਕੀਤੇ ਗਏ ਪਰ ਇੱਥੋਂ ਨਹੀਂ ਸ਼ਿਫਟ ਕੀਤਾ ਗਿਆ।
ਕੀਤਾ ਗਿਆ ਜੀ। ਇੱਥੇ ਅਜੇ ਸੇਫ ਆ ਜੀ।
ਪਰ ਜਿਸ ਤਰੀਕੇ ਹਾਲਾਤ ਬਣ ਰਹੇ ਆ, ਸ਼ਿਫਟ ਕਰਨ ਦੇ ਅਸਾਰ ਬਣਦੇ ਆ।
ਉਹ ਕਰਨੇ ਪੈਣਗੇ ਫਿਰ, ਕੋਈ ਨਹੀਂ, ਫਿਰ ਮਹਾਂਪੁਰਖਾਂ ਨਾਲ ਵਚਨ ਕਰਾਂਗੇ ਤੇ ਉਹ ਆਪੇ ਕਰਨਗੇ, ਉਹ ਲੈ ਜਾਣਗੇ। ਹਾਂ।
ਤੁਹਾਨੂੰ ਪੰਜਾਬ ਦੇ ਆਖਰੀ ਗੁਰੂ ਘਰ ਦੀ ਉਹ ਤਸਵੀਰ ਦਿਖਾਵਾਂਗੇ ਜੋ ਚਾਰੋਂ ਪਾਸੋਂ ਪਾਣੀ ਦੇ ਨਾਲ ਘਿਰਿਆ ਹੋਇਆ ਹੈ। ਮਹਾਰਾਜ ਦੇ ਪਾਵਨ ਸਰੂਪ ਵੀ ਇਸ ਗੁਰੂ ਘਰ ਦੇ ਵਿੱਚ ਮੌਜੂਦ ਨੇ। ਸੰਗਤ ਉਹਨਾਂ ਨੂੰ ਕਿਤੇ ਵੀ ਸ਼ਿਫਟ ਨਹੀਂ ਕਰ ਰਹੀ। ਸਰਕਾਰ ਦਾ ਕੋਈ ਨੁਮਾਇੰਦਾ ਤਾਂ ਨਹੀਂ ਪਹੁੰਚਿਆ, ਪਰ ਅਸੀਂ ਰਿਸਕ ਲੈ ਕੇ ਦਿਖਾਵਾਂਗੇ ਕਿ ਕਿਵੇਂ ਗੁਰੂ ਘਰ ਦੇ ਵਿੱਚ ਸੰਗਤ ਰਹਿ ਰਹੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਅਸੀਂ ਆਖਰੀ ਗੁਰੂ ਘਰ 'ਚ ਖੜੇ ਹਾਂ ਜੀ।
ਹਾਂਜੀ, ਗੁਰੂ ਘਰ 'ਚ।
ਹਾਲਾਤ ਬਹੁਤ ਮਾੜੇ ਹੋ ਗਏ, ਪਹਿਲਾਂ ਅਜਿਹੇ ਹਾਲਾਤ ਦੇਖੇ ਤੁਸੀਂ?
ਤਾਂ ਮਾਰ ਮਾਰ ਮੁੜ ਲੋਕ ਲੈ ਕੇ ਨਿਕਲ ਗਏ ਤੇ ਰਾਤ ਬਹੁਤ ਮਾੜੇ
ਇਹ ਹਾਲਾਤ। ਬਾਬਾ ਜੀ, ਪਹਿਲਾਂ ਕਦੇ ਅਜਿਹੇ ਬਣੇ ਆ ਇੱਥੇ?
ਹਾਂਜੀ।
ਕਈ ਹੜ੍ਹ ਆ ਗਿਆ ਬਹੁਤ ਤਗੜਾ, ਪਾਣੀ ਆ ਗਿਆ।
ਕਿੰਨੇ ਘਰ ਨੇ ਇਸ ਪਿੰਡ ਦੇ ਵਿੱਚ ਜੋ ਨੁਕਸਾਨ
ਘਰ ਬਥੇਰੇ ਆ?
ਘਰ ਦੇ ਬਹੁਤ ਜ਼ਿਆਦੇ ਆ, ਘਰ ਦੇ ਬਹੁਤ ਬਾਹਰ ਬਾਈਕਾਂ ਵੜੀਆਂ ਰੁਕੇ ਖੜੇ ਆ, ਵਾਲੇ ਖੜੇ ਆ, ਪਾਣੀ ਨਿਕਲ ਨਹੀਂ ਦਿੰਦਾ ਕਿਸੇ ਬੰਨੇ ਵੀ।
ਹੂੰ ਹੁਣ ਚਾਰੇ ਪਾਸਿਓਂ ਅ, ਗੁਰੂ ਘਰ ਨੂੰ ਵੀ ਪਾਣੀ ਨੇ ਘੇਰ ਹੀ ਲਿਆ ਸੀ ਕਹਿ ਸਕਦੇ।
ਸਾਰਾ ਘੇਰਿਆ, ਚਾਰ ਚਫੇਰਾ ਘੇਰਿਆ ਪਿੰਡ ਦਾ। ਥੋੜਾ ਜਿਹਾ ਬਾਈਕਾਂ ਲੋਕੀ ਜ਼ਿਆਦੇ ਬੈਠੇ ਆ, ਉਹ ਘੇਰੇ ਵਾਲੇ ਬੈਠੇ ਆ।
ਹਾਂ।
ਹਾਂ, ਇੱਥੇ ਵੀ ਘੇਰੇ ਹੀ ਆ ਸਾਰੇ।
ਸਾਰੇ ਘਰ ਰੁੜ ਗਏ ਪਾਣੀ 'ਚ।
ਪਾਣੀ 'ਚ।
ਹਾਂ, ਪਾਣੀ ਪਾਣੀ।
ਲੱਗਦਾ ਕਿ ਗੁਰੂ ਘਰ 'ਚ ਵੀ ਪਾਣੀ ਆ ਜਾਣਾ ਬਾਈ, ਜਿਸ ਤਰੀਕੇ ਨਾਲ ਹੁਣ ਪਾਣੀ ਦਾ ਬਹਾਵ ਹੈ?
ਹਾਂਜੀ, ਬਿਲਕੁਲ ਜੀ, ਪਾਣੀ ਚੜ੍ਹਦਾ ਹੀ ਹੈ, ਸਾਨੂੰ ਘਟਦਾ ਨਹੀਂ ਦਿਖਦਾ। ਸਵੇਰ ਦਾ ਬਹੁਤ ਪਾਣੀ ਚੜ੍ਹ ਚੁੱਕਾ ਵਾ ਤੇ ਪਿਛਲੇ ਤੇਈ ਚ ਜਦੋਂ ਹੜ੍ਹ ਆਏ ਸੀ ਉਦੋਂ ਵੀ ਦੁਆ ਨਾਲ ਅੰਦਰ ਪਾਣੀ ਐਂਟਰ ਹੋ ਗਿਆ ਸੀ, ਪਰ ਇੱਧਰ ਨਹੀਂ ਆਇਆ। ਤੇ ਹੁਣ ਐਸ ਕੀ ਪਾਣੀ ਜ਼ਿਆਦਾ ਵਾ, ਵੇਖੋ ਹੁਣ ਹੁਣ ਤਾਂ ਲੱਗਦਾ ਵੀ ਅੰਦਰ ਤੱਕ ਆਊਗਾ, ਐਂਟਰ ਕਰੂਗਾ।
ਚੰਦ ਕੁ ਤੁਸੀਂ ਲੋਕ ਸੰਗਤ ਰਹਿ ਗਏ ਹੋ ਇੱਥੇ, ਕਿਵੇਂ ਦੇਖਭਾਲ ਹੋ ਰਹੀ ਹੈ ਗੁਰੂ ਘਰ ਦੀ, ਗੁਰੂ ਪ੍ਰਕਾਸ਼?
ਗੁਰੂ ਘਰ ਦੀ ਅਸੀਂ ਤੇ ਸੇਵਾ ਸੰਭਾਲ ਬਹੁਤ ਤਰੀਕੇ ਨਾਲ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ ਆਪਣੇ ਵੱਲੋਂ। ਬਾਕੀ ਜੇ ਜ਼ਿਆਦਾ ਪਾਣੀ ਆਇਆ ਤਾਂ ਫਿਰ ਮੁਸ਼ਕਲ ਹੋ ਜਾਊਗੀ।
ਇਹ ਸਾਨੂੰ ਬਾਕੀ ਫਿਰ ਉਹ ਕੋਈ ਹੈੱਡਕੁਆਟਰ ਝਾੜ ਸਾਹਿਬ ਪਿੰਡ ਗਜਲ ਤੋਂ ਬਾ- ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਉਹਨਾਂ ਦੀ ਨਿਗਰਾਨੀ ਹੇਠ ਚੱਲਦਾ ਹੈ। ਸੰਤ ਬਾਬਾ ਰਣਾਮ ਸਿੰਘ ਦਾ ਸਥਾਨ ਹੈ।
ਅੱਛਾ।
ਹਾਂਜੀ, ਪਿੰਡ ਬੰਡਾਲੇ 'ਚ।
ਹੂੰ
ਤੇ ਬਾਕੀ ਹੁਣ ਚਲੋ ਇੱਥੇ ਨਾ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ, ਕੋਈ ਵੀ ਨਹੀਂ ਇੱਥੇ ਪਹੁੰਚਿਆ, ਕਿਸੇ ਨੇ ਕੋਈ ਸਾਰ ਨਹੀਂ ਲਈ ਕਿਸੇ ਦੀ ਵੀ। ਬਹੁਤ ਨੁਕਸਾਨ ਹੋ ਚੁੱਕਾ, ਫਸਲਾਂ ਮਰ ਗਈਆਂ, ਘਰੋਂ ਬੇਘਰ ਹੋ ਗਏ ਨੇ, ਮਾਲ ਡੰਗਰ ਸਭ ਲੈ ਗਏ ਨੇ ਕੱਢ ਕੇ, ਬਸ ਆਹ ਚੰਦ ਲੋਕ, ਕੁਛ ਬੀਬੀਆਂ ਭੈਣਾਂ ਥੋੜੇ ਬਹੁਤ ਰਹਿ ਗਏ।
ਗੁਰੂ ਮਹਾਰਾਜ ਦਾ ਪਾਵਨ ਸਰੂਪ ਗੁਰਦੁਆਰੇ ਦੇ ਵਿੱਚ ਹੈ, ਕਿਉਂਕਿ ਕਈ ਥਾਵਾਂ ਤੋਂ ਸ਼ਿਫਟ ਕੀਤੇ ਗਏ ਪਰ ਇੱਥੋਂ ਨਹੀਂ ਸ਼ਿਫਟ ਕੀਤਾ ਗਿਆ।
ਕੀਤਾ ਗਿਆ ਜੀ, ਇੱਥੇ ਅਜੇ ਸੇਫ ਆ ਜੀ।
ਅੱਛਾ।
ਹਾਂ, ਤਾਂ ਕਰਕੇ ਅਜੇ ਇੱਥੇ ਹੀ ਆ।
ਪਰ ਜਿਸ ਤਰੀਕੇ ਹਾਲਾਤ ਬਣ ਰਹੇ ਆ, ਸ਼ਿਫਟ ਕਰਨ ਦੇ ਅਸਾਰ ਬਣਦੇ ਆ?
ਬਿਲਕੁਲ, ਹੂੰ, ਉਹ ਕਰਨੇ ਪੈਣਗੇ ਫਿਰ, ਕੋਈ ਨਹੀਂ, ਫਿਰ ਮਹਾਂਪੁਰਖਾਂ ਨਾਲ ਵਚਨ ਕਰਾਂਗੇ ਤੇ ਉਹ ਆਪੇ ਕਰਨਗੇ, ਉਹ ਲੈ ਜਾਣਗੇ। ਹਾਂ।
ਬਹੁਤ ਇੱਥੇ ਪਿੰਡ ਦੇ ਬੀਬੀਆਂ ਵੀ ਨੇ। ਤੁਸੀਂ ਕ- ਮੈਨੂੰ ਲੱਗਦਾ ਇਕੱਲੇ ਰਹਿ ਗਏ ਹੋ ਇੱਥੇ, ਸਾਰੇ ਚਲੇ ਗਏ ਇੱਥੋਂ?
ਹਾਂਜੀ, ਅਸੀਂ ਕੰਧ ਟੱਪ ਕੇ ਆਏ ਗੁਰਦੁਆਰੇ ਸੇਵਾ ਬਾਬੇ ਦੀ ਕਰਨ।
ਅੱਛਾ।
ਹਾਂਜੀ।
ਇੰਨੇ ਪਾਣੀ ਦੇ ਵਿੱਚ ਵੀ, ਇੰਨੇ ਪਾਣੀ ਦੇ ਵਿੱਚ ਵੀ ਤੁਸੀਂ ਆਏ ਹੋ ਕਿ ਗੁਰੂ ਸਾਹਿਬ?
ਹਾਂਜੀ, ਆਖੀ ਤਾਂ ਗੁਰਦੁਆਰੇ ਜਾ ਕੇ ਬਾਬਿਆਂ ਦੇ ਫੁਲਕੇ ਪਕਾਈਏ, ਕੋਈ ਹੈਗਾ ਨਹੀਂ, ਬਾਬੇ ਵਿਚਾਰੇ ਭੁੱਖੇ ਹੋਏ, ਕੋਈ ਪੁੱਛਦਾ ਹੀ ਨਹੀਂ ਆਣ ਕੇ ਪਾਣੀ 'ਚ ਤੇ।
ਹੂੰ ਹੂੰ
ਹਾਂਜੀ, ਆ ਵੀ ਕੋਈ ਨਾ ਕੋਈ ਕੋਈ ਆਉਂਦਾ ਨਾ ਕੋਈ ਕੁਛ।
ਗੱਫਾ ਲਾਉਣ ਵਾਲਾ ਕੋਈ ਨਹੀਂ ਰਹੇਗਾ ਕੋਈ ਵੀ। ਹੂੰ
ਯਾਨੀ ਕਿ ਇਹ ਤੁਹਾਡੇ ਲਈ ਸਾਂਭ ਸੰਭਾਲ ਜੋ ਰੋਟੀ ਪਾਣੀ ਦਾ ਕਦ ਦੇਖ ਰਹੇ ਨੇ, ਫਿਰ ਵੀ ਜਾਨ ਦੀ ਬਾਜ਼ੀ ਲਾ ਕੇ।
ਹਾਂ, ਇਸ ਤਰ੍ਹਾਂ ਹੀ ਹੁਣ ਕੋਈ ਹੁਣ ਵੀ ਲ- ਲੰਗਰ ਪਾਣੀ ਬਾਬਿਆਂ ਕੋਈ ਕੋਈ ਆਏ ਗਏ ਤੇ, ਪਰ ਆਇਆ ਗਿਆ ਕੋਈ ਨਹੀਂ ਇੱਥੇ, ਆਉਂਦਾ- ਆਉਂਦਾ। ਰਹੇ ਕੋਈ ਨਹੀਂ ਗਿਆ ਪਿੰਡ।
ਪਾਣੀ ਜਿਹੜਾ ਲੱਖ ਲੱਖ ਪਾਣੀ ਬਾਬਾ ਜੀ ਕਿਹਨੇ ਆਉਣਾ? ਆਹੋ, ਕੋਈ ਮੰਤਰੀ ਨਾ ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ ਨਹੀਂ।
ਅੱਛਾ, ਅ, ਮਾਲ ਡੰਗਰ ਵੀ ਬਹੁਤ ਨੁਕਸਾਨ ਹੈਗਾ ਪਿੰਡ ਦਾ।
ਜੀ, ਮਾਲ ਡੰਗਰ ਕੱਢੇ ਵੇ ਅਸੀਂ, ਕੋਈ ਨਹੀਂ ਘਰੇ।
ਹਾਂ।
ਕੱਢ ਲਈ ਜਿਹਨੇ ਵਲੇ ਗਏ ਵਲੇ ਗਏ ਲੋਕਾਂ ਘਰਾਂ ਵਲੇ ਹੋਏ, ਮਾ- ਮਾਲ ਵਲਿਆ ਗਿਆ ਘਰੇ ਘਰਾਂ ਦੇ ਲੋਕਾਂ ਦੇ।
ਕੋਈ ਨਹੀਂ
ਗਾਂ ਕੱਢਣ ਨੂੰ ਥਾਂ ਨਹੀਂ ਹੈਗਾ, ਕੱਢ- ਕੱਢਣਾ ਕਿੱਥੇ ਹੁਣ? ਪਾਣੀ ਤਾਂ ਰੁੜ ਜੂ ਡੰਗਰ ਜਿਹੜਾ ਕੱਢਿਆ, ਕੋ ਰੁੜ ਗਏ ਡੰਗਰ ਕੋ ਲੋਕਾਂ ਕਈਆਂ ਦੇ ਰੁੜ ਵੀ ਗਏ ਮਾਲ।
ਮਸਾਂ ਹੀ ਲਗਾਏ।
ਤਾਂ ਬਿਲਕੁਲ ਹਾਲਾਤ ਹੁਣ ਜਿਵੇਂ ਮਾੜੇ ਹੋ ਰਹੇ ਨੇ। ਬਾਬਾ ਜੀ, ਅ, ਕਿਸ ਤਰੀਕੇ ਦੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ? ਕਹਿੰਦੇ ਹੈਲੀਕਾਪਟਰ ਵੀ ਦਿੱਤੇ ਸਰਕਾਰ ਨੇ ਕਿ ਪਹੁੰਚੋ, ਰਾਹਤ ਸਮੱਗਰੀ ਕੋਈ ਪਹੁੰਚੀ ਇੱਥੇ?
ਨਹੀਂ, ਅਜੇ ਤੱਕ ਇੱਥੇ ਕੁਝ ਨਹੀਂ ਪਹੁੰਚਿਆ। ਇੱਥੇ ਆਪ ਹੀ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਕੋਲ ਕੋਈ ਕਿਸ਼ਤੀਆਂ ਵਗੈਰਾ ਨੇ, ਉਹ ਇਹਨਾਂ ਜਿਨ੍ਹਾਂ ਨੂੰ ਕੁਝ ਲੋੜਵੰਦਾਂ ਨੂੰ ਨਕਾਰ ਰਹੇ, ਇੱਥੋਂ ਕੱਢ ਰਹੇ ਨੇ। ਬਾਕੀ ਸਰਕਾਰ ਵੱਲੋਂ ਅਜੇ ਤੱਕ ਇੱਥੇ ਕੁਝ ਨਹੀਂ ਪਹੁੰਚਿਆ ਜੀ।
ਬਾਬਾ ਜੀ, ਬਹੁਤ ਨੁਕਸਾਨ ਹੋ ਰਿਹਾ। ਤੁਸੀਂ ਦੇਖਿਆ ਪਹਿਲੇ ਕਦੇ ਅਜਿਹੇ ਹਾਲਾਤ? ਕਹਿੰਦੇ ਅਠਾਸੀ ਦੇ ਵਿੱਚ ਆਏ ਸੀ ਅਜਿਹੇ ਹਾਲਾਤ, ਉਸ ਤੋਂ ਭੈੜੇ ਆ ਕਿ?
ਅਠਾਸੀ ਨਾਲੋਂ ਵੀ ਭੈੜੇ ਹਾਲਾਤ ਹੈ ਜੀ। ਜਾਣੀ ਕਿ ਇਹ ਪਿੰਡ ਨੂੰ ਕੋਈ ਪੁੱਛ ਨਹੀਂ ਰਿਹਾ, ਕੋਈ ਐਮਐਲਏ ਨਾ ਕੋਈ ਮੰਤਰੀ, ਕੋਈ ਨਾ ਕੋਈ ਲੀਡਰ, ਕੋਈ ਗੱਲਬਾਤ ਨਹੀਂ ਆਣ ਕੇ ਸੁਣ ਲਿਆ। ਲੋਕੀ ਬਹੁਤ ਤੰਗ ਹੋ ਚੁੱਕੇ ਹਨ। ਕੋਈ ਰਾਸ਼ਨ ਪਾਣੀ ਨਹੀਂ, ਕੋਈ ਰਸਤ ਪਾਣੀ ਨਹੀਂ, ਕੋਈ ਆਉਣ ਜਾਣ ਨੂੰ ਸਾਧਨ ਨਹੀਂ ਕਿਸੇ ਬੰਨੇ। ਜਾਣੀ ਕਿ ਬਹੁਤ ਤੰਗੀ ਹੈ ਲੋਕਾਂ ਨੂੰ। ਲੋਕੀ ਪਾਣੀ ਦੇ ਜਿਹੜੇ ਕੰਢੇ ਤੇ ਬੈਠੇ ਆ, ਉਹਨਾਂ ਦੀ ਰਿਹਾਇਸ਼ ਹੈ ਦਰਿਆ ਦੇ ਕੰਢੇ ਤੇ, ਉਹ ਅਜੇ ਉੱਥੇ ਹੀ ਬੈਠੇ ਆ। ਕੁਝ ਹੀ ਬੰਦੇ ਬਾਹਰ ਗਏ, ਬਾਕੀ ਵੀ ਘਰਾਂ 'ਚ ਹੀ ਕਾਬੂ ਆ ਗਏ। ਕੋਈ ਜਾਣੀ ਕਿ ਵਸਤੂ ਨਹੀਂ, ਕੋਈ ਮੰਤਰੀ, ਕੋਈ ਐਮਐਲਏ, ਕੋਈ ਜਾਣੀ ਆਣ ਕੇ ਪਿੰਡ ਦੀ ਸੁਣਵਾਈ ਨਹੀਂ ਕਰ ਰਿਹਾ, ਕੋਈ ਇੱਧਰ ਉੱਧਰ ਗੱਲਬਾਤ ਨਹੀਂ ਕਰ ਰਿਹਾ ਵੀ ਤੁਹਾਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ। ਕਿ ਬਹੁਤ ਹਾਲ ਮੰਦਾ ਹੈ। ਹੋਰ ਵੀ ਹਾਲਾਤ ਮੰਦੇ ਹੋਣ ਦੇ ਹਾਲਾਤ ਹਨ, ਇਹ ਤੋਂ ਵੀ ਜ਼ਿਆਦਾ ਮੰਦੇ ਹਾਲਾਤ ਹੋ ਜਾਣੇ ਆ ਜੀ।
ਜਿਸ ਤਰੀਕੇ ਨਾਲ ਹਾਲਾਤ ਹੋ ਰਹੇ, ਗੁਰੂ ਸਾਹਿਬ ਦੀ ਪੂਰੀ ਦੇਖਭਾਲ ਕਰ ਰਹੇ ਹੋ ਤੁਸੀਂ?
ਹਾਂ ਜੀ, ਗੁਰੂ ਸਾਹਿਬ ਦੇ ਦਰਬਾਰ ਚੋਂ ਪਾਣੀ ਤਕਰੀਬਨ ਇਹ ਚਾਰ ਪੰਜ ਫੁੱਟ ਹੀ ਪਿਛਾਂਹ ਰਹਿ ਗਿਆ ਹੈ। ਜਦੋਂ ਉੱਪਰ ਪਾਣੀ ਗਿਆ, ਫਿਰ ਉਤਲੀ ਮੰਜ਼ਿਲ ਤੇ ਮਹਾਰਾਜ ਸਰੂਪ ਜਾਂ ਬਾਹਰ ਖੜਨਾ ਕੋਈ ਕਿਸੇ ਢੰਗ ਨਾਲ, ਉਹ ਵੀ ਸਾਧਨ ਨਹੀਂ ਜਾਪਦਾ ਕਿ ਕਿਵੇਂ ਕਰਾਂਗੇ। ਹਰ ਇੱਕ ਕੰਮ ਦੀ ਦਿੱਕਤ ਆ ਰਹੀ ਹੈ ਜੀ। ਜਾਣੀ ਕਿ ਕੋਈ ਸਾਧਨ, ਕੋਈ ਬਾਹਰੋਂ ਲੀਡਰ, ਕੋਈ ਵੀ ਜਾਣੀ ਕਿ ਗੱਲਬਾਤ ਨਹੀਂ ਪੁੱਛ ਰਿਹਾ ਆਣ ਕੇ। ਇਸ ਪਿੰਡ ਨੂੰ ਜਿਵੇਂ ਕੋਈ ਬੇਦਖਲੀ ਕਰ ਦਿੱਤਾ, ਇਸ ਤਰ੍ਹਾਂ ਹੋ ਚੁੱਕਾ ਜੀ।
ਸੰਪਰਕ ਟੁੱਟ ਗਿਆ ਯਾਨੀ ਕਿ ਪੂਰੇ ਭਾਰਤ ਦਾ?
ਹਾਂਜੀ, ਪੂਰੇ ਭਾਰਤ ਦਾ ਸੰਪਰਕ ਹੈ ਜੀ। ਕੋਈ ਗੱਲਬਾਤ ਨਹੀਂ ਸੁਣਦਾ ਜੀ, ਕੋਈ ਗੱਲ ਸੁਣ ਨਹੀਂ ਰਿਹਾ ਇਹ ਪਿੰਡ ਦੀ।
ਬਿਲਕੁਲ, ਹਾਲਾਤ ਬਹੁਤ ਮਾੜੇ ਨੇ ਔਰ ਗੁਰੂ ਅ, ਘਰ ਦੀ ਦੇਖਭਾਲ ਅ, ਚੰਦ ਜੋ ਸੰਗਤ ਇੱਥੇ ਮੌਜੂਦ ਹੈ ਉਹ ਕਰ ਰਹੀ ਹੈ। ਅ, ਬੀਬੀਆਂ ਵੀ ਨੇ ਮੌਜੂਦ। ਹਾਲਾਂਕਿ ਬਹੁਤ ਸਾਰਾ ਪਿੰਡ ਜੋ ਖਾਲੀ ਹੋ ਚੁੱਕਿਆ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਪਿੰਡਾਂ ਕਿਸ ਦੇ ਆਸਰੇ ਹੈ। ਕੋਈ ਮੰਤਰੀ ਨਹੀਂ, ਕੋਈ ਵਿਧਾਇਕ ਨਹੀਂ, ਕੋਈ ਸਮੱਗਰੀ ਨਹੀਂ, ਕੋਈ ਰਾਹਤ ਨਹੀਂ, ਕੋਈ ਐਨਡੀਆਰਐਫ ਨਹੀਂ ਇਸ ਪਿੰਡ 'ਚ ਪਹੁੰਚੀ ਹੈ। ਅਸੀਂ ਇਹ ਹਾਲਾਤ ਤੁਹਾਨੂੰ ਰਿਸਕ ਤੇ ਆ ਕੇ ਦਿਖਾਇਆ ਕਿ ਕਿਸ ਤਰੀਕੇ ਦੀ ਜ਼ਿੰਦਗੀ ਬਤੀਤ ਹੜ੍ਹਾਂ ਦੇ ਵਿੱਚ ਲੋਕ ਕਰ ਰਹੇ ਨੇ।